ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਤਾਂ Guru da banda channel ਨੂੰ ਸਬਸਕ੍ਰਾਈਬ ਕਰ ਲਵੋ ਅਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਸੰਗਤ ਜੀ, ਜੇਕਰ ਤੁਸੀਂ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ ਅਤੇ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਜ਼ਰੂਰ ਲਿਖਿਆ ਕਰੋ। ਆਓ ਅੱਜ ਦੀ ਸਾਖੀ ਦੇ ਵਿੱਚ ਆਪਾਂ ਜਾਣਦੇ ਹਾਂ ਕਿ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ 24 ਅਵਤਾਰਾਂ ਦੀ ਕਥਾ ਕਿਉਂ ਲਿਖੀ ਸੀ। ਆਓ ਇਸ ਬਾਰੇ ਆਪਾਂ ਅੱਗੇ ਜਾਣਦੇ ਹਾਂ ਅਤੇ ਇਹ 24 ਅਵਤਾਰ ਕਿਹੜੇ ਹਨ, ਆਓ ਇਸ ਬਾਰੇ ਆਪਾਂ ਅੱਗੇ ਗੱਲ ਕਰਦੇ ਹਾਂ। ਸੰਗਤ ਜੀ, ਇਸ ਬਾਰੇ ਬਹੁਤ ਸਾਰੇ ਲੋਕ ਨਹੀਂ ਜਾਣਦੇ ਹਨ, ਪਰ ਜਿਹੜੇ ਸਿੱਖ ਦਸਮ ਗ੍ਰੰਥ ਦਾ ਗਿਆਨ ਰੱਖਦੇ ਹਨ ਜਾਂ ਜਿਹੜੇ ਇਸ ਦੇ ਵਿਪਰੀਤ ਹਨ, ਕੇਵਲ ਉਹੀ ਜਾਣਦੇ ਹਨ ਕਿ ਗੁਰੂ ਗੋਬਿੰਦ ਸਿੰਘ ਜੀ ਨੇ 24 ਅਵਤਾਰਾਂ ਦੀ ਕਥਾ ਲਿਖੀ ਹੈ ਅਤੇ ਇਹ ਕਥਾ ਕਦੋਂ ਅਤੇ ਕਿਉਂ ਲਿਖੀ ਅਤੇ ਕਿੱਥੇ ਲਿਖੀ ਗਈ, ਇਸ ਦੇ ਬਾਰੇ ਆਪਾਂ ਅੱਜ ਦੀ ਸਾਖੀ ਦੇ ਵਿੱਚ ਜਾਣਦੇ ਹਾਂ। ਪਰ ਸੰਗਤ ਜੀ, ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਜ਼ਰੂਰ ਦੇਖਣਾ। ਸੰਗਤ ਜੀ, ਗੁਰੂ ਪਾਤਸ਼ਾਹ ਜੀ ਨੇ, ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਬਹੁਤ ਸਾਰੀਆਂ ਰਚਨਾਵਾਂ ਲਿਖੀਆਂ ਹਨ। ਗੁਰੂ ਪਾਤਸ਼ਾਹ ਜੀ ਨੇ ਜਿੱਥੇ ਗੁਰਬਾਣੀ ਲਿਖੀ, ਉੱਥੇ ਸਿੱਖਾਂ ਦੇ ਲਈ ਉੱਥੇ ਹੀ ਦਸਮ ਗ੍ਰੰਥ ਦੇ ਅੰਦਰ ਧਾਰਮਿਕ ਰਚਨਾਵਾਂ, ਵਿਸ਼ਨੂੰ ਅਵਤਾਰਾਂ ਦਾ ਇਤਿਹਾਸ ਵੀ ਲਿਖਿਆ, ਜੋ ਕਿ ਵਿਸ਼ਨੂੰ ਦੇ 24 ਅਵਤਾਰ ਹਨ। ਉਹਨਾਂ ਵਿੱਚੋਂ ਕ੍ਰਿਸ਼ਨ ਅਵਤਾਰ ਦਾ ਪ੍ਰਸੰਗ ਵੀ ਲਿਖਿਆ ਹੋਇਆ ਹੈ ਅਤੇ ਰਾਮਚੰਦਰ ਅਵਤਾਰ ਦਾ ਵੀ ਪ੍ਰਸੰਗ ਲਿਖਿਆ ਹੋਇਆ ਹੈ। ਇਸੇ ਤਰ੍ਹਾਂ ਨਿਹਕਲੰਕ ਅਵਤਾਰ ਗੁਰੂ ਗੋਬਿੰਦ ਸਿੰਘ ਜੀ ਅਵਤਾਰ ਦਾ ਪ੍ਰਸੰਗ ਵੀ ਹੈ। ਇਸ ਦੇ ਨਾਲ ਨਾਲ ਉਹਨਾਂ ਅਵਤਾਰਾਂ ਦੀ ਵੀ ਕਥਾ ਲਿਖੀ ਗਈ ਹੈ, ਜਿਸ ਦੇ ਅੰਦਰ ਬ੍ਰਹਮਾ ਦੇ 7 ਅਵਤਾਰ ਕਿਹੜੇ ਹਨ ਅਤੇ ਕਿਸ ਤਰ੍ਹਾਂ ਉਹਨਾਂ ਦਾ ਕੀ ਪ੍ਰਸੰਗ ਹੈ। ਸੰਗਤ ਜੀ, ਗੁਰੂ ਪਾਤਸ਼ਾਹ ਜੀ ਨੇ, ਗੁਰੂ ਗੋਬਿੰਦ ਸਿੰਘ ਜੀ ਨੇ ਦੇਵੀ ਦੇਵਤਿਆਂ ਦੀ ਕਥਾ ਕਿਉਂ ਲਿਖੀ? ਸੰਗਤ ਜੀ, ਸਾਰਿਆਂ ਨੇ ਇਹ ਸਾਖੀ ਜ਼ਰੂਰ ਸੁਣੀ ਹੋਵੇਗੀ ਕਿ ਜਿਸ ਵਿੱਚ ਗੁਰੂ ਪਾਤਸ਼ਾਹ ਜੀ ਨੇ ਦੱਸਿਆ ਹੈ ਕਿ 5 ਸਿੱਖਾਂ ਨੂੰ ਕਾਸ਼ੀ ਵਿੱਚ ਪੜ੍ਹਨ ਦੇ ਲਈ ਭੇਜਿਆ ਗਿਆ ਸੀ, ਕਿਉਂਕਿ ਉਸ ਵੇਲੇ ਪੜ੍ਹਨ ਦੇ ਲਈ ਹੋਰ ਕੋਈ ਵਧੀਆ ਸਾਧਨ ਨਹੀਂ ਸੀ। ਵਧੀਆ ਸਾਧਨ ਪੰਜਾਬ ਦੇ ਅੰਦਰ ਨਹੀਂ ਸੀ ਅਤੇ ਨਾ ਹੀ ਕੋਈ ਇੰਨੇ ਵੱਡੇ ਵਿਸ਼ਵ ਵਿਦਿਆਲਿਆ ਬਣਾਏ ਗਏ ਸਨ ਅਤੇ ਅਲੱਗ-ਅਲੱਗ ਭਾਸ਼ਾਵਾਂ ਜਨਤਕ ਰੂਪ ਵਿੱਚ ਲੋਕਾਂ ਨੂੰ ਸਮਝ ਨਹੀਂ ਆਉਂਦੀ ਸੀ। ਮਹਾਰਾਜਾ ਰਣਜੀਤ ਸਿੰਘ ਜੀ ਨੇ ਆਪਣੇ ਰਾਜ ਦੇ ਅੰਦਰ ਸਭ ਤੋਂ ਜ਼ਿਆਦਾ ਜ਼ੋਰ ਪੜ੍ਹਾਈ ਉੱਤੇ ਲਾਇਆ, ਪੜ੍ਹਾਈ ਉੱਤੇ ਦਿੱਤਾ ਸੀ। ਉਹਨਾਂ ਦੇ ਰਾਜ ਵਿੱਚ ਸਰਕਾਰੇ ਖਾਲਸਾ ਰਾਜ ਵਿਸ਼ਵ ਅਤੇ ਵਿਸ਼ਵ ਦੇ ਲੋਕ ਵੀ ਪੰਜਾਬੀ ਭਾਸ਼ਾ ਦੀ ਆਈਲੈਟਸ ਕਰਦੇ ਸਨ। ਮਹਾਰਾਜਾ ਰਣਜੀਤ ਸਿੰਘ ਜੀ ਦੀ ਫੌਜ ਦੇ ਅੰਦਰ ਬਹੁਤ ਸਾਰੇ ਜਰਨੈਲ ਅਲੱਗ-ਅਲੱਗ ਦੇਸ਼ਾਂ ਵਿੱਚੋਂ ਆਉਂਦੇ ਸਨ, ਜੋ ਕਿ ਉਹਨਾਂ ਦੇ ਫੌਜ ਦੇ ਅਨੁਸਾਰ ਅੰਦਰ ਕੰਮ ਕਰਦੇ ਸਨ।
ਹੁਣ ਇਸ ਗੱਲ ਤੇ ਵਾਪਿਸ ਆਉਂਦੇ ਹਾਂ ਕਿ ਗੁਰੂ ਗੋਬਿੰਦ ਸਿੰਘ ਜੀ ਨੇ 24 ਅਵਤਾਰਾਂ ਵਾਲੀ ਗੋਬਿੰਦ ਰਮਾਇਣ, ਕ੍ਰਿਸ਼ਨ ਅਵਤਾਰ, ਵਿਸ਼ਨੂੰ ਅਵਤਾਰ, ਬ੍ਰਹਮਾ ਅਵਤਾਰ ਕਿਉਂ ਲਿਖੇ ਸਨ? ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਸਿੱਖਾਂ ਨੂੰ ਸਿੱਖ ਇਤਿਹਾਸ ਦੇ ਅੰਦਰ ਪੜ੍ਹਨ ਅਤੇ ਵਿਚਾਰ ਕਰਨ ਦੇ ਨਾਲ-ਨਾਲ ਅਲੱਗ-ਅਲੱਗ ਧਰਮਾਂ ਦੇ ਬਾਰੇ ਪੜ੍ਹਨ ਲਈ ਵੀ ਕਿਹਾ।
ਗੋਬਿੰਦ ਸਿੰਘ ਜੀ ਨੇ ਆਪਣੇ ਸਿੱਖਾਂ ਨੂੰ ਸਿੱਖ ਇਤਿਹਾਸ ਪੜ੍ਹਨ, ਵਿਚਾਰ ਕਰਨ ਦੇ ਨਾਲ-ਨਾਲ ਅਲੱਗ ਧਰਮਾਂ ਦੇ ਬਾਰੇ ਪੜ੍ਹਨ ਦੇ ਲਈ ਵੀ ਕਿਹਾ ਹੈ। ਹੁਣ ਦੂਸਰੇ ਧਰਮਾਂ ਦਾ ਇਤਿਹਾਸ ਜਾਂ ਤਾਂ ਸੰਸਕ੍ਰਿਤ ਦੇ ਅੰਦਰ ਲਿਖਿਆ ਹੁੰਦਾ ਸੀ ਜਾਂ ਫਿਰ ਉਰਦੂ ਜਾਂ ਫਾਰਸੀ ਦੇ ਅੰਦਰ ਲਿਖਿਆ ਹੁੰਦਾ ਸੀ, ਪਰ ਸਾਡੇ ਜਿਹੜੇ ਸਿੱਖ ਸਨ, ਕੇਵਲ ਉਹ ਗੁਰਮੁਖੀ ਪੰਜਾਬੀ ਹੀ ਜਾਣਦੇ ਸਨ। ਸਿੱਖ ਇਤਿਹਾਸ ਨੂੰ ਪੜ੍ਹ ਲੈਂਦੇ ਸਨ ਅਤੇ ਗੁਰਬਾਣੀ ਦਾ ਪਾਠ ਵੀ ਕਰ ਲੈਂਦੇ ਸਨ, ਪਰ ਅਨਿਆ ਧਾਰਮਿਕ ਗ੍ਰੰਥਾਂ ਨੂੰ ਨਹੀਂ ਪੜ੍ਹ ਪਾਉਂਦੇ ਸਨ। ਇਸ ਲਈ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਇੱਕ ਨਵਾਂ ਰਾਸਤਾ ਲੱਭਿਆ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਅਨਿਆ ਧਾਰਮਿਕ ਗ੍ਰੰਥਾਂ ਨੂੰ ਪੜ੍ਹਨ ਦੇ ਲਈ ਅਨਿਆ ਧਾਰਮਿਕ ਗ੍ਰੰਥਾਂ ਦੇ ਵਿੱਚੋਂ ਜਿਹੜੇ ਮੁੱਖ-ਮੁੱਖ ਗ੍ਰੰਥ ਸਨ, ਮੇਨ ਮੇਨ ਧਾਰਮਿਕ ਗ੍ਰੰਥ ਸਨ, ਸੰਸਕ੍ਰਿਤ ਭਾਸ਼ਾ ਵਿੱਚ ਸਨ, ਉਰਦੂ ਭਾਸ਼ਾ ਵਿੱਚ ਸਨ, ਫਾਰਸੀ ਭਾਸ਼ਾ ਵਿੱਚ ਸਨ, ਉਹਨਾਂ ਨੂੰ ਗੁਰੂ ਸਾਹਿਬ ਜੀ ਨੇ ਪੰਜਾਬੀ ਦੇ ਵਿੱਚ, ਗੁਰਮੁਖੀ ਦੇ ਵਿੱਚ ਅਨੁਵਾਦ ਕਰਕੇ ਆਪਣੇ ਸਿੱਖਾਂ ਦੇ ਲਈ ਉਹਨਾਂ 24 ਅਵਤਾਰਾਂ ਦੇ ਇਤਿਹਾਸ ਨੂੰ, ਜਿਨ੍ਹਾਂ ਨੂੰ ਦਸਮ ਗ੍ਰੰਥ ਦੇ ਵਿੱਚ ਲਿਖਿਆ ਹੋਇਆ ਹੈ। ਕੇਵਲ ਇਹ ਹੀ ਨਹੀਂ, ਇਸ ਤੋਂ ਇਲਾਵਾ ਹੋਰ ਬਹੁਤ ਸਾਰੇ ਦੇਵੀ ਦੇਵਤਿਆਂ ਦਾ ਜ਼ਿਕਰ ਇਸ ਦੇ ਅੰਦਰ ਆਉਂਦਾ ਹੈ। ਚੰਡੀ ਦੀ ਵਾਰ ਮੂਲ ਰੂਪ ਵਿੱਚ ਜੋ ਦਸਮ ਗ੍ਰੰਥ ਦੇ ਅੰਦਰ ਸਾਹਮਣੇ ਆਉਂਦੀ ਹੈ। ਸੰਗਤ ਜੀ, ਮੇਨ ਮਕਸਦ ਗੁਰੂ ਸਾਹਿਬ ਜੀ ਦਾ ਇਹੀ ਸੀ ਕਿ ਉਹਨਾਂ ਦੇ ਸਿੱਖ ਗੁਰਮੁਖੀ ਦੇ ਨਾਲ ਨਾਲ ਅਨਿਆ ਧਰਮਾਂ ਦੇ ਗ੍ਰੰਥਾਂ ਦਾ ਵੀ ਗਿਆਨ ਰੱਖਣ। ਸੋ ਸੰਗਤ ਜੀ, ਇਸ ਲਈ ਗੁਰੂ ਪਾਤਸ਼ਾਹ ਜੀ ਨੇ ਦਸਮ ਗ੍ਰੰਥ ਦੇ ਅੰਦਰ 24 ਅਵਤਾਰਾਂ ਦਾ ਜ਼ਿਕਰ ਕੀਤਾ ਹੈ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਦੀ ਇਹ ਸਾਖੀ ਤੁਹਾਨੂੰ ਕਿੱਦਾਂ ਦੀ ਲੱਗੀ, ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਅਤੇ ਇਸ ਤਰ੍ਹਾਂ ਦੀਆਂ ਹੋਰ ਵੀਡੀਓ ਸੁਣਨ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।